ਆਏ ਮੈਨੂੰ ਸਿਕਿਉਰਿਟੀ ਦੀ ਬਿਲਕੁਲ ਲੋੜ ਨਹੀਂ। ਇੱਕੋ ਗੱਲ ਕਹਿਣਾ, ਗੌਰਵ ਯਾਦਵ ਐਫੀਡੇਵਿਟ ਦੇ ਦੇਵੇ। ਜੱਜ ਸਾਹਿਬ ਆਨਰੇਬਲ ਹਾਈ ਕੋਰਟ ਕਹਿ ਰਹੇ ਕਿ I B is a national agency, deals with international border. ਜਦ ਉਹਨਾਂ ਦੀ ਰਿਪੋਰਟ ਆ ਗਈ, ਤੁਸੀਂ ਕਿਉਂ ਇਹ ਕਹਿ ਰਹੇ ਹੋ? ਕਿਉਂਕਿ ਸਰਕਾਰ ਦਾ ਡੰਡਾ ਸੀ, ਇਹ ਟੈਂਪਰੇਰੀ ਡੀਜੀਪੀ ਸਾਹਿਬ ਨੇ, ਇਹਨਾਂ ਨੇ ਰਿਪੋਰਟ ਕਿੱਥੋਂ ਬਣਾਉਣੀ ਆ? ਆਪ ਦਾ ਏਡੀਜੀਪੀ ਬਣਾਏ, ਚਾਰ ਬਿਠਾਏ, ਇੱਕ ਇੰਟੈਲੀਜੈਂਸ ਬਿਠਾਇਆ, ਇੱਕ ਸਿਕਿਉਰਿਟੀ ਬਿਠਾਇਆ, ਇੱਕ ਦੂਜਾ ਬਿਠਾਇਆ। ਉਹ ਤਿੰਨੇ ਏਡੀਜੀਪੀ ਨੂੰ ਲਾਉਂਦਾ ਕੌਣ ਹੈ? ਸਰਕਾਰ। ਆਪ ਦੀ ਰਿਪੋਰਟ ਬਣਾਈ ਦੇਤੀ। ਹਾਈ ਕੋਰਟ 'ਚ ਵੀ ਆਈਬੀ ਨੇ ਕਿਹਾ ਵੀ ਭਾਈ ਖਤਰਾ। ਫਿਰ ਅੱਜ ਹੁਣ ਕੀ ਹੋ ਗਿਆ? ਹੁਣ ਰਿਵਰਸ ਗੇਅਰ ਪਾਤਾ, ਹੁਣ ਆਪ ਚਿੱਠੀਆਂ ਕੱਢ ਰਹੇ। ਮੈਨੂੰ ਕੋਈ ਕਸਰ ਨਹੀਂ ਛੱਡੀ ਗਈ ਕਿ ਇਹ ਭਾਵੇਂ ਮਾਰ ਦਿਓ, ਜੇ ਇਹ ਚੁੱਪ ਨਹੀਂ ਕਰਦਾ ਤੇ ਇਹਨੂੰ ਮਰਵਾਈ ਦਿਓ। ਤੁਸੀਂ ਮੇਰੇ ਨਾਲ ਤਿੰਨ ਦਿਨ ਮੈਂ ਇਕੱਲਾ ਰਿਹਾ ਜੇਲ੍ਹ 'ਚ। ਤਿੰਨ ਦਿਨਾਂ ਬਾਅਦ ਮੇਰੇ ਨਾਲ ਦੋ ਬੰਦੇ ਪਾਤੇ, ਇੱਕ ਨੂੰ ਛੱਬੀ ਸਾਲ ਜਿਹਨੇ ਤਿੰਨ ਮਰਡਰ ਕੀਤੇ ਤੇ ਇੱਕ ਉਹ ਜਿਹੜਾ ਬਾਈ ਸਾਲ। ਉਹ ਮੈਂ ਕਿਹਾ ਕੋ ਸ਼ਰਮ ਕਰ ਲੋ, ਇਹ ਕਾਹਦੇ ਲਈ ਪਾਤੇ? ਕਹਿੰਦਾ ਨਹੀਂ, ਇਹ ਬਹੁਤ ਚੰਗੇ ਕਰੈਕਟਰ ਵਾਲੇ ਲੋਕ ਨੇ। ਮੈਂ ਤੇਰਾ ਭਲਾ ਹੋ ਜੀ। ਮੈਂ ਰਾਤ ਨੂੰ ਤਾਂ ਇੱਕ ਅੱਖ ਖੋਲ ਕੇ ਹੀ ਸੌਂਦਾ ਸੀ, ਇਹਨਾਂ ਦਾ ਕਰੈਕਟਰ ਹੀ ਵੇਖੀ ਜਾਂਦਾ ਕਿਤੇ, ਮੈਂ ਕਿਹਾ ਹੋਰ ਗਰੀਬ ਨਾ ਮਾਰਨਾ ਹੋ ਜੇ। ਮਤਲਬ ਮੈਨੂੰ ਪਤਾ ਮੈਂ ਜੇਲ੍ਹ ਕਿਵੇਂ ਕੱਟ ਕੇ ਆਇਆ।
ਮਜੀਠੀਆ ਸਾਹਿਬ ਕਹਿੰਦੇ
ਸੀਸੀਟੀਵੀ ਕੈਮਰਿਆਂ ਦੀ ਗੱਲ ਚੱਲ
ਮਾਰਨ ਦੀ ਕੋਸ਼ਿਸ਼ ਸੀ, ਮਾਰਨ ਦੀ ਕੋਸ਼ਿਸ਼ ਸੀ
ਹਾਂਜੀ, ਸਾਰਾ
ਸੀਸੀਟੀਵੀ ਕੈਮਰਿਆਂ ਦੀ ਵੀ ਗੱਲ,
ਸਾਜ਼ਿਸ਼ ਸੀ।
ਜੀ ਆ ਹੁਣੇ ਡਿਪਟੀ ਮਰਿਆ ਕਿ ਨਹੀਂ ਮਰਿਆ ਜੇਲ੍ਹ 'ਚ? ਅਰੁਣਪਾਲ ਜਿੱਥੇ ਕਹਿੰਦਾ ਮੇਰੇ ਪ੍ਰਬੰਧ ਬਹੁਤ ਪੁਖਤੇ, ਹੁਣੇ ਮਰਿਆ ਡਿਪਟੀ ਹੁਣੇ।
ਸੀਸੀਟੀਵੀ ਕੈਮਰਿਆਂ ਦੀ ਗੱਲ
ਉਹ ਇੱਕ ਸੁਣ ਲਿਓ ਮੇਰੀ ਗੱਲ, ਹੁਣੇ ਇੱਕ ਕੁਲਵੰਤ ਸਾਹਿਬ ਸਿੱਧੂ ਸਾਹਿਬ ਨੇ ਇਹਨਾਂ ਦੇ ਸੁਪਰਡੈਂਟੈਂਟ ਲੁਧਿਆਣੇ ਜੇਲ੍ਹ 'ਚ, ਉਹਨਾਂ ਦਾ ਸਿਰ ਪਾਟਿਆ ਕਿ ਨਹੀਂ ਪਾਟਿਆ? ਆ ਹੁਣੇ ਗੁਰਦਾਸਪੁਰ 'ਚ ਰਾਇਟਸ ਹੋਏ ਕਿ ਨਹੀਂ ਹੋਏ? ਆ ਹੁਣੇ ਮੁਕਤਸਰ ਸਾਹਿਬ 'ਚ ਹੋਏ ਰਾਇਟਸ ਕਿ ਨਹੀਂ ਹੋਏ? ਬੰਦੇ ਗੋਬਿੰਦਵਾਲ ਸਾਹਿਬ 'ਚ ਮਰੇ ਕਿ ਨਹੀਂ ਮਰੇ? ਇਹਨਾਂ ਦਾ ਤਾਂ ਉਹ ਨਾਭੇ ਜੇਲ੍ਹ 'ਚ ਪਹਿਲਾਂ ਬੰਦਾ ਮਰਿਆ ਸੀ ਕਿ ਨਹੀਂ ਮਰਿਆ ਸੀ? So it was such a dangerous situation. ਇਹ ਤਾਂ ਰੱਬ ਵੱਲੋਂ ਮੈਂ ਬਚ ਕੇ ਆ ਗਿਆ, ਸਰਕਾਰ ਨੇ ਕੋਈ ਕਸਰ ਨਹੀਂ ਛੱਡੀ।
ਸੀਸੀਟੀਵੀ ਦੀ ਗੱਲ ਚੱਲ ਰਹੀ ਸੀਗੀ, ਸੀਸੀਟੀਵੀ ਦੀ ਗੱਲ ਚੱਲ ਰਹੀ ਸੀਗੀ ਵੀ ਸੀਸੀਟੀਵੀ ਤੇ ਵਾਚ ਕੀਤਾ ਜਾ ਰਿਹਾ ਹੈਗਾ, ਤੁਹਾਡੇ ਵਕੀਲ ਵੀ ਕਹਿ ਰਹੇ
ਸੀਸੀਟੀਵੀ ਦੀ ਗੱਲ ਚੱਲੀ।
ਬੜੀ ਛੇਤੀ ਮੈਂ ਜੀ ਇਹ ਗੱਲ ਨੂੰ ਕੋਰਟ 'ਚ ਲਿਆਉਂਗਾ।
ਸੀਗੇ।
ਅਨਆਥੋਰਾਈਜ਼ਡ ਲੋਕਾਂ ਨੂੰ ਗੌਰਵ ਯਾਦਵ ਤੇ ਕਹਿਣ ਤੇ ਅਰੁਣਪਾਲ ਦੀ ਜਾਣਕਾਰੀ 'ਚ, ਕਿਉਂਕਿ ਅਰੁਣਪਾਲ ਜੀ ਬੜੀ ਸਿਆਣਪ ਨਾਲ ਛੁੱਟੀ ਭੱਜ ਗਏ ਉਹਨਾਂ ਦਿਨਾਂ 'ਚ। ਅੱਜ ਮੈਂ ਤਰੀਕ ਦੇ ਰਿਹਾ ਤੁਹਾਨੂੰ, ਸਤਾਈ ਦਸੰਬਰ ਸ਼ਹੀਦੀ ਦਿਹਾੜੇ ਵਾਲੇ ਦਿਨ ਅਨਆਥੋਰਾਈਜ਼ਡ ਲੋਕਾਂ ਨੂੰ ਮੇਰੀ ਪ੍ਰਾਈਵੇਟ ਵਿਊਇੰਗ ਕਰਾਈ, which is totally illegal.
ਇੱਕ ਮਿੰਟ ਯਾਰ।
ਮੈਂ ਜੁਡੀਸ਼ੀਅਲ ਕਸਟਡੀ 'ਚ, I am not in government's custody. ਔਰ ਮੈਂ ਅੱਜ ਆਨਰੇਬਲ ਜੱਜ ਸਾਹਿਬਾਨਾਂ ਨੂੰ, ਜਿਹੜੇ ਵੀ ਨਿਗਰਾਨ ਜੱਜ ਸਾਹਿਬ ਨੇ ਉੱਥੋਂ ਦੇ, ਕਿ ਮੇਰੇ ਨਾਲ ਜੋ ਹੋ ਗਿਆ ਹੋ ਗਿਆ, but Ki are they above the law? ਕਿਉਂਕਿ ਇਹੀ ਅਰੁਣਪਾਲ ਹੋਰਾਂ ਨੇ ਲਾਰੈਂਸ ਬਿਸ਼ਨੋਈ ਦੀ ਜਦੋਂ ਇੰਟਰਵਿਊ ਹੋਈ ਸੀ, ਇਹ ਤੇ ਸਰਦਾਰ ਕੁਲਦੀਪ ਸਿੰਘ ਸਨ ਦੋ ਮੈਂਬਰ ਕਮੇਟੀ, ਜਿਨ੍ਹਾਂ ਨੇ ਕਿਹਾ ਸੀ ਇਹ ਤਾਂ ਹੋਈ ਨਹੀਂ ਪੰਜਾਬ 'ਚ, ਇਹ ਤਾਂ ਗੱਲ ਹੀ ਕਿੱਥੇ ਹੋਰ ਦੀ ਹੈ। ਮਤਲਬ ਇਹ ਇਸ ਲੈਵਲ ਦਾ ਸਫੇਦ ਝੂਠ ਬੋਲਦੇ। ਔਰ ਦੂਜੀ ਵਿਊਇੰਗ ਇੱਕ ਛੋਟੇ ਸਾਹਿਬਜ਼ਾਦਿਆਂ ਦੇ ਸ਼ਹੀਦੀ ਦਿਹਾੜੇ ਵਾਲੇ ਦਿਨ ਦਫ਼ਤਰ ਬੰਦ ਕਰਕੇ ਕੈਮਰੇ ਆਫ ਕਰਕੇ ਕਰਾਈ ਔਰ ਫਿਰ ਅਗਲੇ ਦਿਨ ਦਸ ਜਨਵਰੀ ਨੂੰ ਫੇਰ ਸ਼ਨੀਵਾਰ ਨੂੰ ਕਰਾਈ, ਛੁੱਟੀ ਵਾਲੇ ਦਿਨ। ਅਰੁਣਪਾਲ ਜੀ ਨੂੰ ਮੈਂ ਕਹਿਣਾ, ਨੌ ਆਪ ਦੱਸ ਦਿਓ ਤੇ ਜੇ ਨਹੀਂ ਦੱਸੋਗੇ ਫਿਰ ਮੈਂ ਦੱਸੂਗਾ। ਦੋ ਦਿਨ ਦਊਂਗਾ, ਤੀਜੇ ਦਿਨ ਮੇਰੇ ਕੋਲ ਆ ਜਿਓ, ਸਭ ਦੇ ਨਾਂ ਵੀ ਕਰੂ ਦੱਸੂ ਤੇ ਚਿਹਰੇ ਵੀ ਨੰਗੇ ਕਰੂੰ। ਕੀ are they above the law?
ਰਾਜਨੀਤਿਕ ਚਿਹਰੇ ਸੀ ਜਾਂ ਕੋਈ ਹੋਰ ਸੀ ਸਰ?
ਤੁਹਾਡਾ ਅਲਟੀਮੇਟਮ ਹੈ ਇਹ?
ਰਾਜਨੀਤਿਕ ਵੀ ਸੀ, ਹੋਰ ਵੀ ਸੀ, ਅੰਦਰ ਵੀ ਸੀ ਤੇ ਬਾਹਰਲੇ ਵੀ ਸੀ।
ਤੁਹਾਡਾ ਅਲਟੀਮੇਟ
ਹੁਣ
ਹੁਣ ਹੁਣ ਵੀ
ਇਹ
ਲਾਲਾ ਸਾਹਿਬ
ਹੁਣ ਵੀ ਮਜੀਠੀਆ ਸਾਹਿਬ, ਜਿਹੜੇ ਸਰਕਾਰ ਦੇ ਮੰਤਰੀ ਹੈ
ਅਲਟੀਮੇਟਮ ਹੈਗਾ।
ਹੂੰ
ਜਾਂ ਵਿਧਾਇਕ ਨੇ, ਉਹ ਕਹਿੰਦੇ ਕਿ ਬੇਲ ਹੋਈ ਹੈ, ਕਹਿੰਦੇ ਟਰਾਇਲ ਚੱਲੂਗਾ, ਕਹਿੰਦੇ ਸਾਡੇ ਕੋਲ ਸਬੂਤ ਜਿਹੜੇ ਨੇ ਪੁਖਤਾ ਹੈਗੇ ਨੇ, ਸਜ਼ਾ ਹੋਏਗੀ ਕਹਿੰਦੇ ਇਸ ਮਾਮਲੇ ਦੇ ਵਿੱਚ।
ਹਾਂ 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 ਹਾਂ
ਹਰਪਾਲ ਚੀਮਾ ਨੇ ਇਹ ਕਿਹਾ।
ਹਰਪਾਲ ਚੀਮਾ ਤਾਂ ਜਿੱਡਾ ਕੁ ਸਿਆਣਾ ਲਾਇਰ ਹੈ ਤੇ ਤੁਹਾਨੂੰ ਪਤਾ ਅੱਗੇ ਉਹਨੂੰ ਲੈ ਬੈਠਿਆ ਜਿਹਨੂੰ ਛਡਾਉਣ ਗਿਆ ਸੀਗਾ ਉਹ ਨਰੇਸ਼ ਯਾਦਵ, ਉਹ ਵਿਚਾਰਾ ਪਾਰਟੀ ਛੱਡ ਕੇ ਭੱਜ।
ਤੁਸੀਂ ਬਣੇ ਰਹੋ ਹਰ ਤਾਜ਼ਾ ਅਪਡੇਟ ਦੇ ਲਈ On Sky TV ਦੇ ਨਾਲ।